ਕਹਿੰਦਾ ਤੂੰ ਮੈਥੋਂ ਜੋ ਵੱਖ ਹੋਈ, ਕਿੰਜ ਗੱਲਾਂ ਦੇ ਵਿੱਚ ਦੱਸਾਂ ਮੈਂ, ਕਦੇ ਹੱਸਦਾ ਹੱਸਦਾ ਰੋ ਪੈਨਾ, ਕਦੇ ਰੋਂਦਾ ਰੋਂਦਾ ਹੱਸਾਂ ਮੈਂ। ਕਿ ਯਾਰ ਇੰਜ ਨਹੀਂ ਹੁੰਦਾ ਆਦਤ ਪਾ ਕੇ ਮਰਜ਼ੀ ਦੇ ਨਾਲ ਛੱਡ ਜਾਣਾ, ਆਹ ਪਿਆਰ ਦਾ ਬੂਟਾ ਆਪੇ ਲਾ ਕੇ ਆਪਣੇ ਹੱਥੀਂ ਵੱਢ ਜਾਣਾ। ਕਿ ਪਤਾ ਨਹੀਂ ਕੈਸਾ ਪਿਆਰ ਸੀ ਤੇਰਾ ਜੋ ਤੂੰ ਇੰਨੀ ਜਲਦੀ ਭੁੱਲ ਗਈ, ਨੀ ਹੁਣ ਖੌਰੇ ਕਿਹੜਾ ਸਾਤੋਂ ਵੱਧ ਕੇ ਹੋ ਗਿਆ, ਨੀ ਤੂੰ ਜਿਹਦੇ ਉੱਤੇ ਡੁੱਲ ਗਈ। ਕਿ ਚੱਲ ਮੰਨ ਲੈਨਾ ਮੈਂ ਇਹ ਕਿਸਮਤ ਮੇਰੀ ਜੋ ਮੇਰੇ ਨਾਲ ਇੰਜ ਹੋਈ ਆ, ਪਰ ਤੂੰ ਤੇਰੇ ਝੂਠੇ ਪਿਆਰ ਦੀ ਸਹੁੰ ਖਾ ਕੇ ਦੱਸ ਯਾਰ, ਕਦੇ ਤੂੰ ਵੀ ਚੇਤੇ ਕਰ ਰੋਈ ਆ।
ਮੈਂ ਜੋ ਲਿਖਿਆ ਸੀ ਤੂੰ ਪੜ੍ਹਿਆ ਨਹੀਂ ਨਾਵਾਂ ਆਪਣਾ, ਅੱਖਾਂ ਨੇ ਹੋਰ ਕੋਈ ਤੱਕਿਆ ਨਹੀਂ, ਹਾਏ ਜੱਚਿਆ ਨਹੀਂ।